ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬੜੀਆਂ ਵਾਲਾ ਘੀਆ। ਅਸੀਂ ਬਣਾਵਾਂਗੇ ਬੜੀਆਂ ਪਾ ਕੇ ਘੀਏ ਦੀ ਸਬਜ਼ੀ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜਿਹੜੇ ਘੀਏ ਨੂੰ ਨਹੀਂ ਪਸੰਦ ਕਰਦੇ ਆ, ਇੱਕ ਵਾਰੀ ਉਹ ਬੜੀਆਂ ਪਾ ਕੇ ਘੀਆ ਬਣਾਉਣ, ਉਹਨਾਂ ਨੂੰ ਜਿਹੜਾ ਘੀਆ ਹੈ ਜ਼ਰੂਰ ਪਸੰਦ ਆਏਗਾ। ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਪਰ ਰੱਖ ਦੇਵਾਂਗੇ ਕੁੱਕਰ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਸਰੋਂ ਦਾ ਤੇਲ। ਤੇ ਤੇਲ ਆਪਾਂ ਥੋੜ੍ਹਾ ਜਿਹਾ ਵੱਧ ਲਿਆ ਹੈ ਤੜਕੇ ਨਾਲੋਂ, ਕਿਉਂਕਿ ਅਸੀਂ ਜਿਹੜੀ ਆ ਬੜੀਆ ਹੈ ਇਹਨਾਂ ਨੂੰ ਭੁੰਨ ਕੇ ਕਰਾਂਗੇ ਤਿਆਰ। ਜਿਹੜੀ ਆ ਇੱਧਰ ਅਸੀਂ ਬੜੀਆ ਲਿਆ ਹੈ, ਇਹ ਅਸੀਂ ਜਿਹੜੀਆਂ ਘਰ ਦੇ ਵਿੱਚ ਬੜੀਆਂ ਬਣਾਈਆਂ ਸੀ ਉਹ ਵਾਲੀਆਂ ਬੜੀਆਂ ਨੇ। ਅਸੀਂ ਇਹਨਾਂ ਬੜੀਆਂ ਨੂੰ ਪਹਿਲਾਂ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਬੜੀਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜਿਸ ਤਰ੍ਹਾਂ ਅਸੀਂ ਆਲੂ ਬੜੀਆਂ ਬਣਾਉਂਦੇ ਆ ਤੇ ਆਲੂ ਬੜੀਆਂ ਬਣਾਉਣ ਦੇ ਲਈ ਅਸੀਂ ਬੜੀਆਂ ਨੂੰ ਭੁੰਨਦੇ ਆ, ਸੇਮ ਉਸੇ ਤਰ੍ਹਾਂ ਜਿਹੜੀਆਂ ਬੜੀਆਂ ਹੈ ਅਸੀਂ ਘੀਏ ਦੀ ਸਬਜ਼ੀ ਵਿੱਚ ਪਾ ਕੇ ਇਹਨਾਂ ਨੂੰ ਭੁੰਨਾਂਗੇ। ਮੀਨਸ ਕਿ ਘੀਏ ਦੀ ਸਬਜ਼ੀ ਵਿੱਚ ਪਾਵਾਂਗੇ। ਪਹਿਲਾਂ ਅਸੀਂ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ ਚੰਗੀ ਤਰ੍ਹਾਂ। ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜੀਆਂ ਸਾਡੀਆਂ ਬੜੀਆਂ ਫਰਾਈ ਹੋ ਜਾਣਗੀਆਂ। ਇਹਨਾਂ ਦੀ ਆਪਾਂ ਸਾਈਡ ਚੇਂਜ ਕਰਦੇ ਰਹਾਂਗੇ। ਜਦੋਂ ਬੜੀਆਂ ਥੋੜ੍ਹੀਆਂ ਜਿਹੀਆਂ ਲਾਲ ਹੋ ਜਾਣ ਤੇ ਅਸੀਂ ਇਹਨਾਂ ਨੂੰ ਕੁੱਕਰ ਦੇ ਵਿੱਚੋਂ ਕੱਢ ਲਵਾਂਗੇ। ਇਸੇ ਹੀ ਤੇਲ ਦੇ ਵਿੱਚ ਅਸੀਂ ਲਾਵਾਂਗੇ ਘੀਏ ਨੂੰ ਤੜਕਾ। ਸਭ ਤੋਂ ਪਹਿਲਾਂ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਕੱਟਿਆ ਹੋਇਆ ਲਸਣ ਤੇ ਨਾਲ ਹੀ ਅਸੀਂ ਪਾਵਾਂਗੇ ਜੀਰਾ। ਜੀਰਾ ਤੇ ਲਸਣ ਪਾ ਕੇ ਇਹਨਾਂ ਨੂੰ ਆਪਾਂ ਦੋਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਲਸਣ ਜਦੋਂ ਭੁੱਜ ਕੇ ਥੋੜ੍ਹਾ ਜਿਹਾ ਲਾਲ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਣੇ ਹੈ ਦੋ ਪਿਆਜ਼ ਕੱਟੇ ਹੋਏ। ਪਿਆਜ਼ਾਂ ਨੂੰ ਅਸੀਂ ਲੰਬਾ ਲੰਬਾ ਬਰੀਕ ਬਰੀਕ ਕੱਟ ਲਿਆ ਹੈ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਨਾਲ ਅਸੀਂ ਹਰੀਆਂ ਮਿਰਚਾਂ ਵੀ ਪਾ ਦੇਵਾਂਗੇ। ਇੱਧਰ ਅਸੀਂ ਜਿਹੜਾ ਘੀਆ ਹੈਗਾ ਅਸੀਂ ਕੱਟ ਕੇ ਰੱਖ ਲਿਆ ਹੈ। ਇਹ ਅਸੀਂ ਇੱਕ ਕਿਲੋ ਦੇ ਕਰੀਬ ਘੀਆ ਲਿਆ ਹੈ। ਇਹਨੂੰ ਆਪਾਂ ਬਿਲਕੁਲ ਛੋਟਾ ਛੋਟਾ ਬਰੀਕ ਬਰੀਕ ਕੱਟ ਲਿਆ ਹੈ। ਕੱਟ ਕੇ ਅਸੀਂ ਘੀਏ ਨੂੰ ਧੋ ਕੇ ਰੱਖ ਲਿਆ ਹੈ। ਇੱਧਰ ਪਿਆਜ਼ ਹੁਣ ਭੁੱਜ ਹੋ ਚੁੱਕੇ ਆ। ਜਦੋਂ ਪਿਆਜ਼ ਸਾਡੇ ਭੁੱਜ ਕੇ ਲਾਲ ਹੋ ਜਾਣਗੇ ਚੰਗੀ ਤਰ੍ਹਾਂ ਤੇ ਫਿਰ ਅਸੀਂ ਇਹਦੇ ਵਿੱਚ ਪਾਣਾ ਹੈ ਟਮਾਟਰ। ਟਮਾਟਰ ਅਸੀਂ ਲਏ ਆ ਦੋ ਵੱਡੇ ਸਾਈਜ਼ ਦੇ ਟਮਾਟਰ ਲਏ ਆ ਤੇ ਉਹਨਾਂ ਦਾ ਅਸੀਂ ਪੇਸਟ ਬਣਾ ਕੇ ਰੱਖ ਲਿਆ ਹੈ ਇਸ ਤਰ੍ਹਾਂ ਦਾ। ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਅਦਰਕ ਅਸੀਂ ਨਹੀਂ ਪਾਇਆ ਹੈ, ਗਰਮੀ ਬਹੁਤ ਜ਼ਿਆਦਾ ਹੈ, ਜਾਂ ਤੇ ਅਦਰਕ ਪਾ ਲਿਆ ਕਰੋ ਜਾਂ ਲਸਣ। ਇਸ ਕਰਕੇ ਅਸੀਂ ਲਸਣ ਪਾਇਆ ਹੈ ਤੇ ਅਦਰਕ ਨਹੀਂ ਪਾਇਆ ਹੈ। ਨਾਲ ਹੀ ਅਸੀਂ ਪਾ ਦੇਵਾਂਗੇ ਸੁੱਕੇ ਮਸਾਲੇ, ਹਲਦੀ ਪਾ ਦੇਵਾਂਗੇ, ਗਰਮ ਮਸਾਲਾ, ਕਸ਼ਮੀਰੀ ਲਾਲ ਮਿਰਚ ਪਾ ਦਾਂਗੇ। ਥੋੜ੍ਹੀ ਜਿਹੀ ਅਸੀਂ ਪਾਵਾਂਗੇ ਜਿਹੜੀ ਕੌੜੀ ਵਾਲੀ ਮਿਰਚ ਹੁੰਦੀ ਹੈ, ਜ਼ਿਆਦਾ ਨਹੀਂ ਪਾਵਾਂਗੇ ਉਹ। ਨਾਲ ਅਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦੇਵਾਂਗੇ। ਇਹੀ ਜਿਹੜੇ ਪੰਜ ਛੇ ਮਸਾਲੇ ਆ, ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨਾਂ ਮਸਾਲਿਆਂ ਨੂੰ ਟਮਾਟਰਾਂ ਦੇ ਨਾਲ ਹੀ ਭੁੰਨ ਲਵਾਂਗੇ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਮਸਾਲਾ ਜਦੋਂ ਚੰਗੀ ਤਰ੍ਹਾਂ ਭੁੱਜਿਆ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਘੀਆ। ਮਸਾਲਾ ਭੁੱਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ ਘੀਆ। ਘੀਆ ਅਸੀਂ ਤਾਜ਼ਾ ਹੀ ਧੋਤਾ ਹੈ। ਜਦੋਂ ਅਸੀਂ ਘੀਆ ਤਾਜ਼ਾ ਧੋ ਕੇ ਇਹਦੇ ਵਿੱਚ ਪਾਵਾਂਗੇ ਤੇ ਉਹਦੇ ਵਿੱਚ ਅਸੀਂ ਪਾਣੀ ਨਹੀਂ ਪਾਵਾਂਗੇ, ਕਿਉਂਕਿ ਜਦੋਂ ਘੀਆ ਤਾਜ਼ਾ ਹੁੰਦਾ ਹੈ ਤੇ ਇਹ ਜਿਹੜਾ ਘੀਆ ਪਾਣੀ ਬਹੁਤ ਛੱਡਦਾ ਹੈ। ਇਸ ਕਰਕੇ ਅਸੀਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਣਾ ਹੈ। ਘੀਆ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ।
ਘੀਆ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਬੜੀਆ। ਜੇਕਰ ਤੁਸੀਂ ਬੜੀਆਂ ਨੂੰ ਥੋੜਾ ਕੁੱਟਣਾ ਚਾਹੁੰਦੇ ਹੋ, ਮੀਨਸ ਕਿ ਇਹਦੇ ਦੋ ਦੋ ਪੀਸ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਸਾਬਤੀਆਂ ਪਾਣੀਆਂ ਤੇ ਸਾਬਤੀਆਂ ਪਾ ਦਿਓ, ਕਿਉਂਕਿ ਅਸੀਂ ਕੁੱਕਰ ਦੇ ਵਿੱਚ ਸੀਟੀ ਲਗਾਉਣੀ ਹੈ ਤੇ ਇਹ ਜਿਹੜੀਆਂ ਬੜੀਆਂ ਪੱਕ ਜਾਣਗੀਆਂ। ਇਹਦੇ ਵਿੱਚ ਅਸੀਂ ਪਾਣੀ ਨਹੀਂ ਪਾਣਾ ਹੈ, ਕਿਉਂਕਿ ਘੀਆ ਅਸੀਂ ਤਾਜ਼ਾ ਹੀ ਧੋਤਾ ਹੈ ਤੇ ਘੀਆ ਤਾਜ਼ਾ ਕੂਲਾ ਘੀਆ ਹੈ, ਇਹ ਜ਼ਰੂਰ ਪਾਣੀ ਛੱਡੇਗਾ। ਹੁਣ ਅਸੀਂ ਕੁੱਕਰ ਨੂੰ ਕਰ ਦਿੰਦੇ ਹਾਂ ਬੰਦ। ਬੜੀਆਂ ਨੂੰ ਇੱਕ ਵਾਰੀ ਅਸੀਂ ਮਿਕਸ ਕਰ ਲਵਾਂਗੇ ਘੀਏ ਦੇ ਵਿੱਚ ਤੇ ਅਸੀਂ ਤਿੰਨ ਕੁ ਸੀਟੀਆਂ ਆਉਣ ਤੱਕ ਜਿਹੜਾ ਘੀਆ ਹੈ ਇਹਨੂੰ ਅਸੀਂ ਪਕਾਵਾਂਗੇ। ਹੁਣ ਅਸੀਂ ਕੁੱਕਰ ਨੂੰ ਖੋਲ੍ਹ ਕੇ ਦੇਖ ਲੈਂਦੇ ਹਾਂ, ਤਿੰਨ ਸੀਟੀਆਂ ਆ ਚੁੱਕੀਆਂ ਹੈ। ਇੱਧਰ ਜਿਹੜਾ ਸਾਡਾ ਘੀਆ ਹੈ ਦੇਖੋ ਪੱਕ ਚੁੱਕਾ ਹੈ ਤੇ ਨਾਲ ਹੀ ਅਸੀਂ ਗੈਸ ਨੂੰ ਕਰ ਦੇਵਾਂਗੇ ਔਨ, ਕਿਉਂਕਿ ਇਹਦੇ ਵਿੱਚ ਹਲਕਾ ਜਿਹਾ ਪਾਣੀ ਦੇਖੋ ਹੈਗਾ ਹੈ, ਘੀਏ ਨੇ ਪਾਣੀ ਕਿੰਨਾ ਛੱਡਿਆ ਹੈ। ਤੇ ਗੈਸ ਨੂੰ ਔਨ ਕਰਕੇ ਚੰਗੀ ਤਰ੍ਹਾਂ ਘੀਏ ਨੂੰ ਅਸੀਂ ਕੜਛੀ ਦੇ ਨਾਲ ਮੈਸ਼ ਕਰਾਂਗੇ। ਗੈਸ ਨੂੰ ਆਪਾਂ ਥੋੜ੍ਹੀ ਦੇਰ ਤਾਂ ਔਨ ਰੱਖਾਂਗੇ ਤਾਂ ਜੋ ਜਿਹੜਾ ਪਾਣੀ ਹੈਗਾ ਥੋੜ੍ਹਾ ਸੁੱਕ ਜਾਵੇ। ਤੇ ਘੀਆ ਇੱਧਰ ਸਾਡਾ ਚੰਗੀ ਤਰ੍ਹਾਂ ਮੈਸ਼ ਹੋ ਚੁੱਕਾ ਹੈ। ਇਸ ਤਰ੍ਹਾਂ ਜਦੋਂ ਅਸੀਂ ਘੀਏ ਨੂੰ ਮੈਸ਼ ਕਰਦੇ ਹਾਂ ਤਾਂ ਜਿਹੜਾ ਘੀਆ ਹੈ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ, ਜੇ ਤੁਸੀਂ ਜਿੰਨਾ ਕੁ ਮੈਸ਼ ਜਾਂ ਘੁਲਿਆ ਖਾਣਾ ਚਾਹੁੰਦੇ ਹੋ ਤੁਸੀਂ ਉਸ ਤਰ੍ਹਾਂ ਦਾ ਕਰ ਲਿਓ। ਜੇ ਤੁਸੀਂ ਥੋੜ੍ਹਾ ਪੀਸਾਂ 'ਚ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਨਾ ਮੈਸ਼ ਕਰਿਓ, ਉੱਦਾਂ ਪਾਣੀ ਸੁਕਾ ਲਿਓ। ਇੱਧਰ ਜਿਹੜਾ ਸਾਡਾ ਘੀਆ ਹੈ ਬਿਲਕੁਲ ਇੱਕਦਮ ਸੈੱਟ ਹੋ ਚੁੱਕਾ ਹੈ ਤੇ ਅਸੀਂ ਇੰਨਾ ਕੁ ਰਸਮਿਸਿਆ ਜਿਹਾ ਰਹਿਣ ਦੇਵਾਂਗੇ, ਜ਼ਿਆਦਾ ਪਾਣੀ ਨਹੀਂ ਸੁਕਾਵਾਂਗੇ। ਹੁਣ ਅਸੀਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਇੱਧਰ ਜਿਹੜਾ ਸਾਡਾ ਘੀਆ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ ਬੜੀਆਂ ਵਾਲਾ। ਲੋ ਜੀ, ਜਿਹੜਾ ਸਾਡਾ ਰਸਮਿਸਿਆ ਬੜੀਆ ਵਾਲਾ ਘੀਆ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੇ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਘੀਏ ਦੀ, ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।